ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜੋ ਹਰ ਸਾਲ ਵੀਟ ਗ੍ਰਾਸ ਜੂਸ ਦੇ ਲੰਗਰ ਲਗਾਏ ਜਾਂਦੇ ਹਨ, ਸੋ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜੋ ਅੱਜ ਤਾਰੀਖ 15 ਸਤੰਬਰ ਤੋਂ ਜਿਹੜੇ ਵੀਟ ਗ੍ਰਾਸ ਜੂਸ ਦੇ ਲੰਗਰ ਉਹ ਸ਼ੁਰੂ ਕੀਤੇ ਜਾ ਰਹੇ ਹਨ, ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਜੂਸ ਦੇ ਵੱਧ ਤੋਂ ਵੱਧ ਆਪਾਂ ਜਿਹੜੇ ਫਾਇਦੇ ਲੈ ਸਕੀਏ, ਕਿਉਂਕਿ ਇਹ ਔਸ਼ਧੀ, ਇਹ ਵਿਲੱਖਣ ਲੰਗਰ ਹਰ ਜਗ੍ਹਾ ਨਹੀਂ ਮਿਲਦਾ। ਇੱਕੋ ਇੱਕ ਸਥਾਨ ਜੋ ਕਪੂਰਥਲੇ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਸੰਗਤ ਦੇ ਭਲੇ ਵਾਸਤੇ। ਸੋ ਆਪਾਂ ਸਾਰੇ ਇਸ ਚੀਜ਼ ਦਾ ਫਾਇਦਾ ਲਈਏ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਜਿੰਨੇ ਵੀ ਸਤਿਕਾਰਯੋਗ ਸੁਸਾਇਟੀ ਦੇ ਮੈਂਬਰ ਹਨ, ਕਿਉਂਕਿ ਮੈਂ ਨਾਂ ਲੈਣ ਲੱਗਾ ਤੇ ਬੜਾ ਸਮਾਂ ਲੱਗੇਗਾ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਦਾਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਇਹ ਸੇਵਾਵਾਂ ਨਿਭਾ ਰਹੇ ਹਨ। ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਜਗੀਰ ਸਿੰਘ ਜੀ ਪੱਤੜ, ਬਲਰਾਜ ਸਿੰਘ ਜੀ ਯੂਕੇ ਤੋਂ।